ਵੇ ਹੋਣਾ ਕੀ ਬੈਰੀਆ, ਮੈਨੂੰ ਕਿਸੇ ਡਾਕਟਰ ਦੇ ਲੈ ਜਾ, ਮੇਰੀ ਜਾਨ ਨਿਕਲ ਰਹੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖੀ, ਕੀ ਹਾਲ ਆ?
ਠੀਕ ਹੈ ਜੀ, ਤੁਸੀਂ ਭੈਣੇ ਠੀਕ ਹੋ ਭੈਣੇ?
ਹਾਂ।
ਹਾਂ।
ਜਲਦੀ ਜਲਦੀ ਬਣਾ ਲੈ, ਮੈਨੂੰ ਭੁੱਖ ਲੱਗ ਰਹੀ ਹੈਗੀ। ਤੇ ਬਿੰਗੇ ਟੱਡੀ ਨਹੀਂ ਨਾ, ਠੀਕ ਆ?
ਏਕਮਾ,
ਉਰੇ ਫੜਾ ਪੁੱਤ।
ਕੀ ਕਰੀ ਜਾਂਦਾ ਪੁੱਤ?
ਡੈਡੀ, ਮੈਂ ਝਾੜੂ
ਹੈ ਅਰੇ ਬਾਟੇ ਪਾਣੀ ਪੀ ਲੈ। ਇਹ ਤੂੰ ਲੱਛਣ ਕੀ ਕਰਦੀਆਂ ਹੈ? ਇਹ ਲੱਛਣ ਕੀ ਕਰਦੀਆਂ ਹੈ?
ਚਾਂਦ ਡੈਡੀ,
ਛੱਡ ਦੋ।
ਫੜ ਦੇ ਕੀ ਤੇਰਾ ਮੈਂ ਕਰਦੀ।
ਡੈਡੀ,
ਛੱਡ ਪਰੇ ਹੋ ਤੂੰ, ਖਬਰਦਾਰ ਹੋ ਜੀ ਤੇ ਮੇਰੇ ਮੰਗ ਰਹੀ ਹੈ, ਠੀਕ ਆ ਨਾ?
ਡੈਡੀ, ਹੁਣ ਮੰਮਾ ਘਰੇ ਵੀ ਨਹੀਂ ਆਈ।
ਓਏ ਇਹ ਜੀ ਮੰਮਾ ਤੋਂ ਆਪਾਂ ਕੀ ਕਰਾਉਣਾ ekam, ਠੀਕ ਹੈ ਨਾ? ਆਪਾਂ ਨੂੰ ਨਹੀਂ ਇਹ ਜੀ ਮੰਮੀ ਚਾਹੀਦੀ।
ਭਾਜੀ, ਇੱਧਰ ਉਹ ਕਰਨ ਵਾਲੀ ਮੈਂ ਬੈਠਣਾ ਸੀਗਾ।
ਬਹਿ ਜਾ।
ਕੀ ਹੋ ਗਿਆ ਤੂੰ? ਉਰੇ ਆ ਪੁੱਤ। ਕੀ ਹੋ ਗਿਆ? ਮੰਮੀ ਮੰਮੀ ਕੀ ਕਰੀ ਜਾਂਦਾ?
ਮੈਂ ਕੁਛ ਗੱਲ ਹੀ ਕਰਦੀ ਸੀ ਡੈਡੀ।
ਗੱਲ ਕਰਦੇ ਸੀ। ਕੀ ਹੋਇਆ ਭਾਜੀ?
ਗੱਲ ਕੀ ਹੋਣਾ, ਤੈਨੂੰ ਪਤਾ ਤਾਂ ਹੈ ਆ ਤੇਰੀ ਭੈਣ।
ਕਿਉਂ, ਭੈਣ ਕਿੱਥੇ ਹੈਗੀ?
ਉਹ
ਪਈ ਤਾਂ ਸੀ, ਬਿਮਾਰ ਨਹੀਂ ਸੀ?
ਪਈ ਦਾ ਸੀ ਬਿਮਾਰ।
ਹਾਂ।
ਜਿਉਂ ਲੱਗੀ ਇਹਨੂੰ ਕੁੱਟਣ, ਝਾੜੂ ਲਾ ਦੇ, ਆ ਰੋਟੀਆਂ ਬਣਾ ਦੇ, ਐਂ ਕਰਦੀ ਰਹਿੰਦੀ ਆ।
ਕਿਉਂ, ਇਹ ਤੋਂ ਕੀ ਮਾੜਾ ਹੋਇਆ? ਇਹ ਤੋਂ ਕਾਹਤੋਂ ਮਾਰਦੀ ਸੀਗੀ ਇਹਦੇ?
ਹਾਂ, ਫਿਰ ਆਖਰ ਨੂੰ ਫਿਰ ਮੈਂ ਸੇਵਾ ਕਰਕੇ ਕਹਿਤਾ ਵੀ ਤੂੰ ਬਾਗੀ ਜਾ ਇੱਥੋਂ।
ਹਾਏ, ਸੁੱਖੇ ਵੀਰੇ ਨੂੰ ਨੀ ਫੋਨ ਕਰਿਆ? ਉੱਥੇ ਨਾ ਬਾਗੀ ਹੋਵੇ ਰੁੱਸ ਕੇ।
ਉਹ ਸੁੱਖੇ ਨੂੰ ਉਸੇ ਨੇ ਫੋਨ ਕਰਿਆ ਹੋਊਗਾ, ਉਹ ਵੀ ਆਉਂਦਾ ਹੀ ਹੋਊ।
ਕੀ ਆ ਭਾਜੀ, ਤੁਸੀਂ ਤਾਂ ਨਵੇਂ ਸਿਆਪੇ ਖੜੇ ਕਰੀ ਰੱਖਦੇ ਹੋ, ਇਹ ਤਾਂ ਦੇਖਦੇ ਨਹੀਂ ਵੀ ਚੱਲ ਘਰ ਵੱਜ ਗਏ ਸੀ, ਜਵਾਕਾਂ ਜੋਗ ਪਾਲਣ ਜੋਗੇ ਹੋ ਗਏ ਸੀਗੇ। ਪੁੱਠੇ ਕੰਮ ਸਾਰਾ ਦਿਨ। ਹੁਣ ਮੈਂ ਮਸਾਂ ਤਾਂ ਪੜ੍ਹ ਕੇ ਆਈ ਹੈਗੀ, ਥੱਕੀ ਸੀਗੀ। ਮੈਂ ਕਿਹਾ ਚੱਲ ਭੈਣ ਨੇ ਚਾਹ ਬਣਾਈ ਉਹ ਘੁੱਟ ਚਾਹ ਪੀ ਲੂੰਗੀ।
ਓਏ ਚਾਹ ਤਾਂ ਇੱਥੇ ਰਸੋਈ 'ਚ ਪਿਆ ਦੁੱਧ ਪਿਆ, ਸਮਾਨ ਪਿਆ ਸਾਰਾ, ਤੂੰ ਬਣਾ ਲੈ।
ਭਾਜੀ, ਤੁਸੀਂ ਵੀ ਬਾਹਲੇ ਅੜਕੋ, ਚੱਲ ਭੈਣ ਦਾ ਸੁਭਾਅ ਗਰਮ ਹੈਗਾ, ਤੁਸੀਂ ਮਾੜੇ ਜਿਹੇ ਠੰਡੇ ਹੋ ਜਾਇਆ ਕਰੋ।
ਫਿਰ ਮੈਂ ਹੁਣ ਜਵਾਕੜੀ ਨੂੰ ਧੁੱਪੇ ਮਾਰ ਮਾਰ ਉਹ ਕਰੀ ਜਾਵਾਂ, ਮੈਂ ਅੜਬਾਂ।
ਐ ਨਹੀਂ ਕਰੀਦਾ ਹੁੰਦਾ ਭਾਜੀ। ਚੱਲ ਮੈਂ ਉਹ ਕਰਨਾ ਤਾਂ ਭਾਜੀ ਰੱਖ ਕੇ ਚਾਹ ਦੀ ਘੁੱਟ ਪੀ ਲਾ।
ਜਾ ਬਣਾ ਲਿਆ ਚਾਹ।
ਤੁਹਾਡੀ ਨੀ ਲੜਾਈ ਨਿਬੜਦੀ, ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਓਏ ਸਮਝ ਤੂੰ ਸਮਝ ਹੀ ਨਹੀਂ ਸਕਦੀ ekam, ਮੈਂ ਤਾਂ ਹੁਣ ਤੈਨੂੰ ਕਹੀ ਜਾਂਦਾ ਸੀ, ਦੇਖ ਲੈ ਤੇਰੇ ਕਰਕੇ ਮੈਂ ਉਹਨੂੰ ਘਰੋਂ ਕੱਢਤਾ।
ਤੇ ਹੁਣ ਜਾਂਦੀ ਆ ਤਾਂ ਜਾਣ ਦੀ, ਫਿਰ ਹੁਣ ਆਪਾਂ ਵੀ ਕੀ ਕਰੀਏ?
ਉਹੀ ਤਾਂ ਤੇਰੀ ਮਾਸੀ ਸਮਝਦੀ ਨਹੀਂ ਪੁੱਤ।
ਮੈਂ ਤਾਂ ਉਹਦੇ ਪੈਰਾਂ ਦੇ ਥੱਲੇ ਡਿੱਗ ਗਈ ਵੀ ਰੁਕ ਜਾ, ਰੁਕੀ ਨਹੀਂ।
ਓਏ ਪੁੱਤ ekam, ਉਹੀ ਗੱਲ ਹੈ ਆ, ਤੇਰੀ ਮਾਸੀ ਇਹ ਵੀ ਨਹੀਂ ਸਮਝਦੀ।
ਲੈ ਡੈਡੀ, ਹੁਣ ਆਪਾਂ ਨੂੰ ਹੋਰ ਨਾ ਹੁਣ ਕੀ ਕਰੀਏ?
ਕਰਨਾ ਕੀ ਆ, ਤੇਰਾ ਮਾਮਾ ਆਉਂਦਾਗਾ ਮੈਨੂੰ ਲੱਗਦਾ, ਆਪਾਂ ਉਹਦੇ ਨਾਲ ਕਰਦੇ ਆਂ ਰਾਏ, ਕੀ ਕਹਿੰਦਾ ਉਹ। ਪਤਾ ਨਹੀਂ ਉੱਥੇ ਗਈ ਆ, ਪਤਾ ਨਹੀਂ ਨਾ ਗਈ ਆ, ਮੁੜ ਕੇ ਫੋਨ ਹੀ ਨਹੀਂ ਕੀਤਾ ਉਹਨੇ।
ਪਤਾ ਨਹੀਂ ਗਈ ਹੈ ਨਹੀਂ ਗਈ, ਉਹ ਤਾਂ ਗੱਲ ਕਰਕੇ ਹੀ ਭੱਗ ਗਈ ਸੀ।
ਚੱਲ ਕੋਈ ਨਹੀਂ ekam, ਜਿਹੜਾ ਹੋਇਆ ਮਾੜਾ ਹੀ ਹੋਇਆ, ਦੇਖਦੇ ਹਾਂ ਆਪਾਂ ਹੁਣ ਕੀ ਬਣਦਾ ਗਾ। ਮੈਨੂੰ ਲੱਗਦਾ ਤੇਰਾ ਮਾਮਾ ਵੀ ਆ ਆਉਂਦਾ ਤੁਰਿਆ। ਕਿਹੜੇ ਵੇਲੇ ਦਾ ਫੋਨ ਕੀਤਾ ਇਹਨੇ?
ਤੇ ਹਾਂ ਪੁੱਤ, ਕਿਵੇਂ ਆ?
ਠੀਕ ਆ।
ਓ ਯਾਰ ਬਾਈ, ਹੁਣ ਤੁਹਾਡਾ ਕੀ ਰੌਲਾ ਗਾ ਯਾਰ?
ਉਹ ਬਹਿ ਜਾ ਸੁੱਖੇ, ਬਹਿ ਜਾ ਯਾਰ ਤੈਨੂੰ।
ਕੀ ਬਹਿ ਜਾ ਯਾਰ, ਮੈਂ ਡਿਊਟੀ ਛੱਡ ਕੇ ਆਇਆਗਾ। ਤੁਹਾਡਾ ਕਲੇਸ਼ ਕੀ ਆ ਹੁਣ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਈ।
ਆ ਕੁਰਸੀ ਲੈ ਲੈਣ ਬਾਈ।
ਉਹ ਕੁੜੀਏ, ਤੂੰ ਇੱਥੇ, ਤੈਨੂੰ ਪਤਾ ਕੋਈ ਗੱਲ ਦਾ?
ਮੈਨੂੰ ਕੀ ਪਤਾ, ਮੈਂ ਤੇਰੇ ਮੂਹਰੇ ਮੂਹਰੇ ਆਈ ਹਾਂ ਕਾਲਜੋਂ। ਬਾਹਲਾ ਲੜਦੇ ਹੈਗੇ ਬਾਈ।
ਹੁਣ ਹੈ ਕਿੱਥੇ ਕੁੜੀ ਆਪਣੀ?
ਦੱਸ ਕੀ ਨਹੀਂ ਗਈ, ਇਹ ਤਾਂ ਕਹਿੰਦੇ ਸੁੱਖੇ ਬਾਈ ਕੋਲ ਗਈ ਆ।
ਓਏ ਉਹ ਕਿੱਥੇ ਪਹੁੰਚੀ? ਮੈਨੂੰ ਫੋਨ ਕਰਿਆ ਸੀ ਉਹਨੂੰ, ਮੈਂ ਕਹਿ ਤਾ, ਮੈਂ ਕਿਹਾ ਮੈਂ ਤਾਂ ਡਿਊਟੀ ਤੋਂ ਬੱਸ ਚੜ੍ਹ ਕੇ ਫਿਰ ਘਰੇ ਆ ਜਾ ਜੇ ਬਾਹਲਾ ਉਹ।
ਪਤਾ ਲੈ ਲਓ ਊਂ ਨਾ ਕੁਛ ਖਾ ਪੀ ਕੇ ਮਰ ਗਈ ਹੋਵੇ।
ਉਹ ਬਾਈ, ਤੈਨੂੰ ਪਤਾ ਨਹੀਂ ਕੁਛ?
ਉਹ ਯਾਰ ਆ ਕਿਉਂ ekam ਆਪਾਂ ਨੂੰ ਦੱਸ ਕੇ ਗਈ ਐ?
ਨਾ।
ਸਾਨੂੰ ਦੱਸ ਕੇ ਨਹੀਂ ਗਈ।
ਇਹ ਤਾਂ ਸੰਸੇ ਵਾਲੀ ਗੱਲ ਹੈ।
ਉਹ ਫਿਰ ਪਤਾ ਤਾਂ ਕਰਨਾ ਸੀ ਗਈ ਕਿੱਥੇ ਆ ਹੁਣ।
ਓਏ ਪਤਾ ਹੁਣ ਸਾਨੂੰ ਕਹਿੰਦੀ ਅਸੀਂ ਮੈਂ ਜਾਨੀ ਐ ਇੱਥੋਂ। ਮੈਂ ਕਿਹਾ ਚੱਲ ਤੂੰ ਵਗ ਜਾ, ਮੈਂ ਗੁੱਸੇ ਜਿਹੇ ਨਾਲ ਕਹਿਤਾ।
ਉਹ ਫਿਰ ਐ ਹੁਣ ਲੜਾਈਆਂ ਤੇ ਉਹ ਘਰ ਛੱਡ ਕੇ ਬਾਕੀ ਯਾਰ, ਤੁਸੀਂ ਘਰੇ ਆਰਾਮ ਨਾਲ ਬੈਠੇ ਹੋ ਫਿਰ।
ਜੀਜੂ ਫੋਨ ਕਰੋ ਤੁਸੀਂ ਰਿਸ਼ਤੇਦਾਰੀ 'ਚ, ਮੈਂ ਪਾਣੀ ਲੈ ਕੇ ਆਉਣਾ, ਤੁਸੀਂ ਤਾਂ ਗੱਲਾਂ 'ਚ ਹੀ ਲਾ ਲਿਆ ਹੁਣ ਸਾਹਿਬ ਜੀਜੂ।
ਉਹ ਗੱਲਾਂ 'ਚ ਕੀ ਲਾ ਲਿਆ। ekam ਦੱਸ ਤੇਰੇ ਮਾਮੇ ਨੂੰ।
ਹੁਣ ਡੈਡੀ ਮੈਨੂੰ ਕੀ ਪਤਾ ਗਾ ਕਿੱਥੇ ਗਈ ਆ, ਮੈਂ ਤਾਂ ਉਹਦੇ ਪੈਰਾਂ ਤੇ ਡਿੱਗ ਗਈ, ਉਹ ਤਾਂ ਸਿੱਧਾ ਹੀ ਲੰਘ ਗਈ ਸੀ।
ਆਹ ਲੈ ਦੇਖ ਲੈ, ਇਹਦੀਆਂ ਗੱਲਾਂ ਤੇ ਤਾਂ ਯਕੀਨ ਆ ਤੈਨੂੰ।
ਉਹ ਯਕੀਨ ਤਾਂ ਮੈਨੂੰ ਹੈਗਾ ਬਾਈ, ਪਰ ਗੱਲ ਤਾਂ ਐ ਆ, ਜੇ ਕੋਈ ਗੱਲਬਾਤ ਹੋ ਗਈ ਫੇਰ ਕੌਣ ਜ਼ਿੰਮੇਵਾਰ ਆ? ਉਹਦਾ ਜ਼ਿੰਮੇਵਾਰ ਤੂੰ ਆਗਾ।
ਮੇਰੀ ਗੱਲ ਸੁਣ, ਆਹ ਜਵਾਖੜੀ ਆ ਭੋਰਾ ਭਰ ਚੱਕ ਵੀ ਆਹ ਧੁੱਪੇ ਝਾੜੂ ਲਾ ਦੇ,
ਲੈ ਬਈ ਪਾਣੀ ਪੀ ਲੈ।
ਉਹ ਕਿਹੜਾ ਪਾਣੀ ਕੁੜੀਏ?
ਆਹ ਐਂ ਕਰਦੇ, ਆਹ ਰੋਟੀਆਂ ਬਣਾ ਦੇ, ਪਾਣੀ ਪਿਆ ਦੇ ਲੈ।
ਜੀਜੂ ਪਾਣੀ ਲੈਣਾ? ਪੁੱਤ ਪਾਣੀ ਪੀ ਲੈ ਤੂੰ।
ਨਾ ਬਸ ਮੈਂ।
ਉਹ ਬਾਈ ਆ ਰਾਣੀ, ਤੂੰ ਬਹਿ ਜਾ।
ਮੈਂ ਨਾ ਚਾਹ ਬਣਾਉਣਾ ਪੂਰਾ, ਫਿਰ ਮੈਂ ਬਹਿਨੀ ਆ ਕੇ।
ਮੈਨੂੰ ਤਾਂ ਲੱਗਦਾ ਕਿਤੇ ਨਹਿਰ ਨੂਰ 'ਚ ਨਾ ਛਾਲ ਮਾਰੀ ਹੋਵੇ ਉਹਨੇ।
ਹੋਰ ਹੁਣ ਮੈਨੂੰ ਵੀ ਭੁੱਖ ਲੱਗੀ ਹੈ ਕਾਲਜੋਂ ਆਈ ਕਰਕੇ।
ਨਾ ਨਾ ਪੁੱਤ, ਐਡੀ ਕਮਲੀ ਨਹੀਂ ਹੈਗੀ ਉਹ ਵੀ।
ਮੂੰਹ ਬਣਾ ਕੇ ਗਈ ਸੀ ਜੋ ਗਈ ਸੀ, ਮੈਂ ਆਖਿਆ ਸੀ ਕਿ ਮੰਮਾ ਰੁਕ ਜਾ, ਜਮਾ ਨਹੀਂ ਸੁਣੀ, ਧੱਕਾ ਮਾਰ ਕੇ ਵਗ ਗਈ ਮੈਨੂੰ।
ਆਹ ਦੇਖ ਲੈ।
ਇਹਨੂੰ ਯਾਰ ਬਾਈ ਕੀ ਦੇਖ ਲਾ, ਮੈਂ ਤੇਰੀ ਗੱਲ ਕਰਦਾਗਾ, ਇਹ ਤਾਂ ਜਵਾਕ ਆ, ਚੱਲ ਬਾਗੀ ਘਰੋਂ ਠੀਕ ਆ, ਹੁਣ ਗੌਰ ਤਾਂ ਕਰਨੀ ਸੀ ਮਗਰ ਵੀ ਕਿੱਥੇ ਗਈ ਆ ਕਿੱਥੇ ਨਾ ਗਈ ਆ, ਕੋਈ ਪਤਾ ਨਹੀਂ ਕਰਿਆ ਮੁੜ ਕੇ।
ਓਏ ਗੌਰ ਯਾਰ ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਗੁੱਸੇ ਆ ਬਾਹਲਾ ਆਇਆ ਪਿਆ ਸੀ ਯਾਰ।
ਯਾਰ ਗੁੱਸਾ ਤਾਂ ਮੈਂ ਤੇਰੀ ਗੱਲ ਮੰਨਦਾ, ਹੋ ਜਾਂਦਾ ਬੰਦੇ ਨੂੰ, ਪਰ ਐਂ ਥੋੜਾ ਹੁੰਦਾ ਵੀ ਜੇ ਕੋਈ ਘਰੋਂ ਘਰ ਦਾ ਜੀ ਵਗ ਗਿਆ, ਆਪਾਂ ਮੁੜ ਕੇ ਪਤਾ ਹੀ ਨਾ ਕਰੋ ਕਿੱਧਰ ਵਗ ਗਿਆ। ਹੁਣ ਉਹ ਤਾਂ ਘਰੇ ਵੀ ਨਹੀਂ ਗਈ ਫਿਰ।
ਗਈ ਤਾਂ ਗਈ ਕਿੱਥੇ ਫਿਰ?
ਉਹ ਤਾਂ ਹੁਣ ਤੈਨੂੰ ਪਤਾ ਹੋਊ ਬਾਈ, ਤੂੰ ਜ਼ਿੰਮੇਵਾਰ ਆ ਹੁਣ ਇਹ ਤਾਂ।
ਉਹ ਯਾਰ ਮੈਂ ਕਾਹਦਾ ਜ਼ਿੰਮੇਵਾਰ ਆ?
ਤੇ ਹੋਰ ਕੌਣ ਜ਼ਿੰਮੇਵਾਰ ਆ ਬਾਈ? ਲੜਾਈ ਤਾਂ ਤੇਰੇ ਨਾਲ ਹੋਈ ਆ, ਹੋਰ ਜ਼ਿੰਮੇਵਾਰ ਕੌਣ ਆ ਫਿਰ?
ਕਮਾਲ ਆ ਯਾਰ, ਹੁਣ ਤੂੰ ਫਿਰ ਮੈਨੂੰ ਇੰਨਾ ਰੁੱਖਾ ਕਿਉਂ ਬੋਲੀ ਨਾ?
ਬਾਈ ਤੇਰੇ ਐਂ ਕਹਿਣ ਦਾ ਸਰ ਗਿਆ ਯਾਰ, ਤੂੰ ਤਾਂ ਕਹਿ ਤਾ ਕਿ ਸਾਨੂੰ ਤਾਂ ਪਤਾ ਨਹੀਂ।
ਫਿਰ ਯਾਰ ਜਦੋਂ ਪਤਾ ਹੀ ਨਹੀਂ ਤਾਂ ਪਤਾ ਨਹੀਂ ਸਹੀ।
ਫਿਰ ਬਾਈ ਪਤਾ ਕਰਨਾ ਸੀ, ਘਰੇ ਬੈਠਾ ਤੂੰ ਕੀ ਕਰਦਾਗਾ?
ਲੈ ekam.
ਉਹ ਇੱਕ ਮੈਨੂੰ ਕਹੇ ਨਾ ਯਾਰ, ਇਹਨੂੰ ਕੀ ਪਤਾ ਜਵਾਕ ਨੂੰ।
ਬਈ ਸੁੱਖੇ ਨੇ ਫੋਨ ਵੀ ਨਹੀਂ ਕਰਿਆ, ਜੀਜੂ ਨੇ ਕਿਸੇ ਨੂੰ ਫੋਨ ਨਹੀਂ ਕਰਿਆ।
ਤੂੰ ਜਦੋਂ ਉਹਨੇ ਫੋਨ ਕਰਿਆ, ਤੇਰਾ ਫੋਨ ਚੱਕ ਕੇ ਨਾ, ਤੇਰਾ ਫਰਜ਼ ਇੱਕ ਵਾਰੀ ਮੇਰੇ ਨਾਲ ਗੱਲ ਕਰਨ ਦਾ ਬਣਦਾ ਸੀ ਕਿ ਨਹੀਂ ਬਣਦਾ ਸੀ?
ਉਹ ਮੈਨੂੰ ਐ ਹੋ ਗਿਆ, ਮੈਂ ਕਿਹਾ ਤੈਨੂੰ ਫੋਨ ਕਰਤਾ ਯਾਰ ਉਹਨੇ, ਮੈਂ ਕਿਹਾ ਆ ਜਾਊਗਾ।
ਯਾਰ ਐਡੀ ਵੱਡੀ ਕੰਮ ਹੋ ਗਿਆ, ਕਾਂਡ ਕਲੇਸ਼ ਹੋ ਗਿਆ, ਤੂੰ ਗੱਲ ਨੂੰ ਨਾਰਮਲੀ ਲੈ ਗਿਆ ਯਾਰ ਬਾਈ।
ਯਾਰ ਮੈਂ ਨਾਰਮਲ ਨਹੀਂ ਲੈਤੀ ਗੱਲ, ਗੱਲ ਸਮਝਣ ਦੀ ਕੋਸ਼ਿਸ਼ ਕਰ।
ਉਹ ਐ ਵੀ ਬਾਈ ਵੀ ਘਰੇ ਕਿਹਦੇ ਨਹੀਂ ਲੜਾਈ, ਜੇ ਭੈਣ ਦੇ ਮਾਰਿਆ ਵੀ ਸੀ ਤਾਂ ਉਹ ਸੋਚ ਲੈਂਦੀ ਚੱਲ।
ਲੈ ਕੁੜੀ, ਤੂੰ 4 ਦਿਨਾਂ ਚ ਇਹਨਾਂ ਦੀ ਬੋਲੀ ਬੋਲਣ ਲੱਗੀ ਇੱਥੇ ਆ ਕੇ ਹੈਂ।
ਮੈਂ ਇਹਨਾਂ ਦੀ ਬੋਲੀ ਨਹੀਂ ਬੋਲਦੀ ਬਈ, ਜਵਾਕਾਂ ਬਣੀ ਦੇਖਦੀ ਹਾਂ। ਚੱਲ ਜੀਜੇ ਤੋਂ ਤਾਂ ਆਪਾਂ ਨੇ ਕੀ ਲੈਣਾ, ਜਵਾਕ ਤਾਂ ਆਪਣੇ ਨੇ।
ਓਏ ਇਹੇ ਜਿਹੇ ਬੰਦੇ ਦਾ ਕੀ ਪਤਾ, ਸੁੱਤੀ ਪਈ ਮਾਰਤੀ ਕਦੇ।
ਓਏ
ਓਏ ਕੀ
ਮੂੰਹ ਸੰਭਾਲ ਕੇ ਗੱਲ ਕਰ।
ਚੱਲ ਕਾਹਨੂੰ ਬਾਈ।
ਮੂੰਹ ਸੰਭਾਲਣ ਵਾਲੀ ਕੀ ਗੱਲ ਆ ਹੋਰ ਹੁਣ?
ਹਾਂ ਮੁਲਾਜ਼ਮ ਹੋਏਗਾ ਤੂੰ ਆਪਦੇ ਘਰੇ ਹੋਏਗਾ, ਮੈਂ ਤੈਨੂੰ ਦੱਸਾਂ ਗੱਲ।
ਘਰੇ ਜਾ ਬਾਹਰ ਵਾਲੀ ਕੀ ਗੱਲ ਆ ਯਾਰ, ਫਿਰ ਤੂੰ ਜ਼ਿੰਮੇਵਾਰ ਹੈ ਇਹਦਾ।
ਚੱਲ ਕਾਹਨੂੰ ਜੀਜੂ, ਕਾਹਨੂੰ ਬੋਲਦੇ ਤੁਸੀਂ?
ਜੇ ਕੁਛ ਹੋ ਗਿਆ ਮੈਂ ਤੈਨੂੰ ਫਸਾਉਂਗਾ।
ਜ਼ਿੰਮੇਵਾਰ ਆ ਨਾ, ਮੈਂ ਬੰਦੇ ਮਾਰਦਾ ਫਿਰਦਾ।
ਬੰਦੇ ਮਾਰਨ ਵਾਲੀ ਗੱਲ ਨਹੀਂ, ਤੂੰ ਜ਼ਿੰਮੇਵਾਰ ਆ। ਚੱਲ ਕੁੜੀਆਂ ਨਾਲ ਤੂੰ ਚੱਕ ਝੋਲਾ।
ਇਹ ਨਹੀਂ ਜਾਂਦੀ ਬਈ ਕਿਤੇ।
ਓ ਹੱਥ ਛੱਡ ਪਹਿਲਾਂ ਤਾਂ।
ਓ ਤੂੰ ਪਰੇ ਰਹਿ,
ਚੱਲ ਕੋਈ ਨਾ ਜੀਜੂ, ਕੋਈ ਨਾ, ਕੋਈ ਨਾ, ਮੈਂ
ਤੈਨੂੰ ਮੇਰੀ
ਹੱਥ ਨਾ ਲਾਈ।
ਘਰ ਆਪਣਾ ਹੋ।
ਗੱਲ ਸੁਣ ਲਾ, ਤੈਨੂੰ ਵਿਆਹੀ ਨਹੀਂ ਹੋਈ ਇਹ।
ਵਿਆਹੀ ਨਹੀਂ ਤਾਂ ਕੋਈ ਗੱਲ ਨਹੀਂ, ਫਿਰ ਇਹ ਘਰੇ ਆਉਣ ਜਾਂਦੀ ਏ।
ਓਏ ਐ ਸਮਾਜ ਕਿਵੇਂ ਕਹੂਗਾ ਸੀ ਮੂੰਹ ਦਿਖਾਉਣਾ। ਕੁੜੀ ਤੂੰ ਚੱਲ ਇੱਧਰ। ਤੂੰ ਮੇਰੀ ਗੱਲ
ਬਾਈ, ਇਹ ਨਹੀਂ ਜਾਂਦੀ। ਰਾਣੀ ਬਹਿ ਜਾ ਇੱਥੇ ਬਸ ਤੂੰ।
ਜੀਜੂ, ਮੇਰੀ ਗੱਲ ਤਾਂ ਸੁਣ ਲਓ, ਉਹ ਜਵਾਕਾਂ ਦਾ ਕੀ ਕਸੂਰ ਆ? ਤੁਸੀਂ ਤਾਂ ਲੱਗ ਗਏ ਦੋਨੇ ਆਪਸ ਵਿੱਚ ਲੜਨਾ।
ਤਾਂ ਹੁਣ ਜਾਣਾ ਨਹੀਂ ਮੇਰੇ ਨਾਲ?
ਨਹੀਂ ਭਾਈ, ਮੈਂ ਨਹੀਂ ਜਾ ਸਕਦੀ, ਮੇਰਾ ਪੱਕਾ ਹੀ ਇਰਾਦਾ।
ਇਰਾਦਾ ਪੱਕਾ ਤੇਰਾ? ਤੂੰ ਐਂ ਦੇਖ ਲੈ ਮੁੜ ਕੇ ਫਿਰ ਬਾਹਰ ਨਾ ਚੜੀ ਮੇਰੇ।
ਨਾ, ਮੈਂ ਤੇਰੀ ਦਿਹਾੜੀ ਚੜ੍ਹਦੀ ਨਹੀਂ, ਭਾਵੇਂ ਮੇਰੀ ਜਾਨ ਨਿਕਲੇ ਇਸ ਗੱਲ।
ਪੱਕੀ ਗੱਲ ਆ?
ਨਹੀਂ, ਮੈਂ ਨਹੀਂ ਆਉਂਦੀ ਭਾਵੇਂ।
ਜੇ ਉਹ ਮਰ ਗਈ, ਇਹਨੂੰ ਕੁਛ ਹੁੰਦਾ, ਤੂੰ ਜ਼ਿੰਮੇਵਾਰ ਆ, ਠੀਕ ਆ?
ਮੇਰੀ ਗੱਲ ਸੁਣ ਲਾ,
ਸੁਣ ਲਿਆ ਮੈਂ ਗੱਲਾਂ, ਹੁਣ ਤੂੰ ਵੀ ਮੇਰੀਆਂ ਸੁਣੀ ਇਸ ਤੋਂ ਬਾਅਦ, ਠੀਕ ਆ? ਤੈਨੂੰ ਮੈਂ ਦੱਸੂ ਹੁਣ ਕੀ ਆ।
ਆ ਮੁਲਾਜ਼ਮਗਿਰੀ ਆਪਦੇ ਕੋਲੇ ਰੱਖੀ।
ਹਾਂ, ਓਏ ਤੈਨੂੰ ਮੈਂ ਦੱਸੂ ਮੁਲਾਜ਼ਮਗਿਰੀ ਵੀ ਕੀ ਹੁੰਦੀ ਆ ਫਿਰ।
ਹਾਂ
ਚੱਲ ਕੁੜੀਏ ਮਰ ਤੂੰ ਵੀ ਇੱਥੇ ਨਰਕ 'ਚ ਸੜ ਚੰਗਾ ਇਹਦੇ ਨਾਲ।
ਬਾਈ, ਕਾਹਨੂੰ ਘਾਬਰਦਾ ਗਾ?
ਘਾਬਰਦਾ ਕਾਹਨੂੰ ਆ?
ਆ ਦੇਖ ਲਾ।
ਤੇ ਜੀਜੂ, ਤੂੰ ਨਾ ਬੋਲਦਾ, ਤੈਨੂੰ ਪਤਾ ਵੀ ਭਰਾ ਹੁੰਦਾ ਹੀ ਆ ਭੈਣ ਭਰਾ ਨੂੰ ਗੁੱਸਾ, ਤੂੰ ਨਾ ਬੋਲਦਾ।
ਨਾ ਤੂੰ ਇੱਥੇ ਕਾਹਦੇ ਕਰਕੇ ਰਹੀ ਐ? ਮੇਰੇ ਕਰਕੇ?
ਨਹੀਂ ਨਹੀਂ, ਮੈਂ ਤਾਂ ਮੇਰੇ ਤੇ ਪੜ੍ਹਾਈ ਪੂਰੀ ਹੁੰਦੀ ਸੀ, ਮੈਂ ਨਾਲ ਚੱਲ ਜਵਾਕਾਂ ਕਰਕੇ ਵੀ ਚੱਲ ਜਵਾਕਾਂ ਨਾਲ ਵੀ ਆ।
ਆਹ ਜਵਾਕਾਂ ਕਰਕੇ ਤਾਂ ਮੈਂ ਬੋਲਦਾ ਸੀ, ਜਵਾਕਾਂ ਨੂੰ ਕੁੱਟਦੀ ਸੀ, ਮਾਰਦੀ ਸੀ, ਮੈਂ ਇਹਨਾਂ ਜਵਾਕਾਂ ਕਰਕੇ ਬੋਲਦਾ।
ਚੱਲ ਜੀਜੂ, ਤੁਸੀਂ ਫੋਨ ਫਾਨ ਕਰ ਲਓ ਕਿਸੇ ਰਿਸ਼ਤੇਦਾਰੀ 'ਚ, ਕੋਈ ਮੈਂਬਰ ਸਰਪੰਚ ਨਾਲ ਹੀ ਗੱਲਬਾਤ ਕਰ ਲਓ, ਪਤਾ ਤਾਂ ਲੱਗ ਜੂ ਵੀ ਗਈ ਕਿੱਥੇ, ਕਿਤੇ ਊਂ ਨਾ ਕੁਛ ਕਰ ਲਿਆ ਹੋਵੇ।
ਸਰਪੰਚ ਨੂੰ ਕੀਤਾ ਹੋਇਆ ਫੋਨ, ਆਉਂਦਾ ਹੀ ਹੋਊ ਉਹ।
ਕਿਤੇ ਨਹਿਰ ਨੂਰ 'ਚ ਨਾ ਛਾਲ ਮਾਰੀ ਹੋਵੇ।
ਹੋਰ ਮੈਨੂੰ ਲੱਗਦਾ ਆਉਂਦਾ ਹੈ।
ਉਹ ਤੂੰ ਰਾਣੀ ਬਹਿ ਜਾ ਯਾਰ, ਇਹਨਾਂ ਦਾ ਦਿਮਾਗ ਖਰਾਬ ਕੀਤਾ ਹੋਇਆ।
ਹੋਰ ਪੁੱਤ, ਮੈਨੂੰ ਲੱਗਦਾ ਇੱਕ ਮੇਰਾ ਭਰਾ ਵਗ ਗਿਆ ਵਿਚਾਰਾ, ਮੇਰਾ ਮਨ ਖਰਾਬ ਹੁੰਦਾਗਾ।
ਨਹੀਂ ਪੁੱਤ,
ਮੈਂ ਤਾਂ ਕਦੇ ਮੂਹਰੇ ਨਹੀਂ ਸੀ ਬੋਲੀ, ਮੈਨੂੰ ਅੱਜ ਮਜਬੂਰੀ 'ਚ ਬੋਲਣਾ ਪੈ ਗਿਆ।
ਮਜਬੂਰੀ 'ਚ ਬੋਲਣਾ ਪੈ ਗਿਆ ਉਹਨੂੰ। ਐ ਆ ਵੀ ਮੈਂ ਮੁਲਾਜ਼ਮ ਆ, ਵੀ ਮੈਂ ਇੰਨੇ ਪੈਸੇ ਨੇ ਮੇਰੇ ਕੋਲ,
ਕਾਹਨੂੰ ਜੀ, ਜੋ ਵੀ ਆਪਦੀ ਥਾਂ ਸੱਚਾ ਗਾ, ਲੋਕ ਕਹਿਣਗੇ ਵੀ ਕੀ ਇਹ ਵੀ ਗੱਲ ਸਿਆਣੀ ਆ, ਭਰਾਵਾਂ ਦਾ ਆਪਦੀ ਭੈਣਾਂ ਦਾ ਇੱਜ਼ਤ ਦਾ ਖਿਆਲ ਹੁੰਦਾ, ਇਹ ਨਹੀਂ ਹੁੰਦਾ ਵੀ ਨਹੀਂ ਹੁੰਦਾ, ਹੁੰਦਾ ਹੈ।
ਤੇ ਅਸਾਂ ਆਪਦੇ ਬੰਦੇ ਨੂੰ ਆਪਦੀ ਤੀਵੀਂ ਦਾ ਨਹੀਂ ਫਿਕਰ ਹੁੰਦਾ ਹੈ। ਫਿਕਰ ਤਾਂ ਮੈਨੂੰ ਵੀ ਹੈ ਵੀ ਗਈ ਕਿੱਥੇ ਆ ਉਹ।
ਫਿਰ ਤੂੰ ਭਾਲੀ ਜਨ ਬੈਠਾ ਤਾਂ ਤੂੰ ਮੰਜੇ ਤੇ ਜਚਿਆ।
ਉਹ ਮੰਜੇ ਤੇ ਜੱਚਾ ਨਹੀਂ ਰਾਣੀ, ਤੂੰ ਠੰਡਾ ਰੱਖ ਸੁਭਾਅ। ਸਰਪੰਚ ਆ ਆਉਂਦਾ ਤੁਰਿਆ, ਉਹਦੇ ਨਾਲ ਕਰਦੇ ਆ ਗੱਲ ਬਹਿ ਕੇ।
ਹੋਰ ਕੀ, ਮੇਰਾ ਭਰਾ ਕੀ ਸੋਚਦਾ ਹੋਊਗਾ, ਮੈਨੂੰ ਤਾਂ ਸੰਸਾ ਹੋਇਆ ਪਿਆ ਗਾ।
ਆ ਸਰਪੰਚ ਆਪਣੇ ਕੀ ਕਰਨ ਆਉਂਦਾ, ਇਹ ਤਾਂ ਪਤਾ ਕਰੋ।
ਕੋਈ ਨਹੀਂ ਪੁੱਤ,
ਉਹ ਕੀ ਗੱਲ ਹੋ ਗਈ ਜੱਗਿਆ, ਘਬਰਾਈ ਬੈਠੇ ਹੋ?
ਕੋਈ ਨੀ ਪੁੱਤ, ਜਵਾਕ ਨਹੀਂ ਇਹਨਾਂ ਗੱਲਾਂ ਚੋਂ ਕਰਦੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਕੁਰਸੀ ਲੈ ਲਓ।
ਬਹਿ ਜਾਓ ਸਰਪੰਚ ਸਾਹਿਬ।
ਕੀ ਗੱਲ ਹੋਈ ਪਈ ਆ?
ਸਰਪੰਚ ਆ, ਗੱਲ ਇਹ ਹੈ ਵੀ ਮੇਰੇ ਘਰ ਵਾਲੀ ਨਾ ਬਾਗੀ ਯਾਰ ਘਰੋਂ।
ਹਾਂ। ਅੱਛਾ।
ਹਾਂ, ਤੇ ਆ ਹੁਣ ਮੇਰਾ ਸਾਲਾ ਆਇਆ ਸੀਗਾ, ਇੰਨਾ ਕੁਝ ਬੋਲ ਕੇ ਗਿਆ, ਇੰਨਾ ਕੁਝ ਬੋਲ ਕੇ ਗਿਆ, ਕਹਿੰਦਾ ਜੇ ਕੱਲ ਨੂੰ ਮੇਰੀ ਭੈਣ ਨੂੰ ਕੁਝ ਹੋ ਗਿਆ, ਕਹਿੰਦਾ ਮੈਂ ਤੈਨੂੰ ਨਹੀਂ ਜਿਉਂਦਾ ਛੱਡਦਾ।
ਅੱਛਾ।
ਹੁਣ ਤੂੰ ਐਂ ਦੇਖ ਲੈ।
ਕੋਈ ਗੱਲ ਨਹੀਂ, ਕਰਦੇ ਆ ਹੱਲ ਫਿਰ ਗੱਲ ਦਾ। ਨਿਚੋੜ ਤਾਂ ਕੱਢਣੀ ਪਊ ਗੱਲ ਦਾ, ਕੀ ਬਣੂ ਫਿਰ।
ਕੀ ਨਿਚੋੜ ਕੱਢੋਗੇ ਸਰਪੰਚ ਸਾਹਿਬ? ਇਹ ਵੀ ਸਿਆਣਾ ਬੈਣਾ, ਮੂੰਹ ਤੇ ਦਾੜੀ ਹੈ ਇਹਦੇ, ਇਹਨੂੰ ਸ਼ਰਮ ਨਹੀਂ ਆਉਂਦੀ ਵੀ ਮੈਂ ਮਾੜਾ ਜਿਹਾ ਪਤਾ ਕਰ ਰਾਂ ਵੀ ਰਿਸ਼ਤੇਦਾਰੀ 'ਚ ਫੋਨ ਕਰਕੇ ਮੇਰੇ ਭਰਾ ਨੂੰ ਬੋਲਣ ਪੈ ਗਿਆ। ਨਹੀਂ, ਸਾਰੀ ਉਮਰ ਮੇਰੇ ਭਰਾ ਨਾਲ ਮੇਰਾ ਫਰਕ ਪੈ ਗਿਆ।
ਉਹ ਕੋਈ ਨਾ ਭਾਈ, ਘਰ 'ਚ ਦੋ ਭਾਂਡੇ ਖੜਕਦੇ ਹੁੰਦੇ ਹੈਗੇ, ਬਹਿ ਕੇ ਸੁਲ੍ਹਾ ਕਰ ਲਿਆ ਕਰੋ।
ਭਾਂਡੇ ਖੜਕਦੇ ਆ ਤੇ ਫਿਰ ਹੁਣ ਕਿੱਥੋਂ ਤਾਈਂ ਫਰਕ ਪਈ ਜਾਂਦੇ, ਉਹ ਨਹੀਂ ਦੇਖਦਾ ਇਹਨਾਂ ਨੂੰ।
ਉਹ ਕੋਈ ਨਹੀਂ, ਗਈ ਉਹ ਕਿਸੇ ਪਾਸੇ, ਕੋਈ ਨਾ ਆ ਜਾਓ ਆਥਣ ਦੇ ਆਥਣ ਘਰੇ ਆ ਜਾਓ, ਕੋਈ ਗੱਲ ਨਹੀਂ।
ਉਹ ਸਰਪੰਚਾ, ਤੂੰ ਦੋ ਭਾਂਡਿਆਂ ਦੀ ਖੜਕ ਗੱਲ ਕਰਦਾ ਖੜਕਣ ਦੀ, ਇੱਥੇ ਤਾਂ ਸਾਰੇ ਭਾਂਡੇ ਇੱਕ ਦੂਜੇ 'ਚ ਵੱਜੀ ਜਾਂਦੇ ਨੇ।
ਮੇਰਾ ਤਾਂ ਹੁਣ ਦਿਲ ਡੋਬੇ ਸੋਕੇ ਹੋਈ ਜਾਂਦਾ ਗਾ।
ਆਹੀ ਅੜਬ ਪੁਣੇ ਨੇ ਤਾਂ ਉਹ ਭੇਜੀ ਹੈਗੀ। ਜੇ ਤੂੰ ਚੱਜ ਦਾ ਹੁੰਦਾ ਸਾਡੇ ਭਰਾ ਕਾਹਨੂੰ ਬੋਲਦੇ, ਇੱਥੋਂ ਤੱਕ ਉਹ ਆਉਂਦੇ ਡਿਊਟੀਆਂ ਛੱਡ ਕੇ ਆਪਦੀਆਂ।
ਤੇਰਾ ਭਰਾ ਤਾਂ ਬਾਹਲਾ ਹੀ ਵਧੀਆ ਹੈ, ਮੈਨੂੰ ਤਾਂ।
ਉਹ ਫਿਰ ਮੈਂ ਵਗ ਜਾਣਾ, ਜੇ ਤੁਸੀਂ ਆਪ ਹੀ ਉਹ ਕਰਨਾ, ਮੈਨੂੰ ਕਿਉਂ ਬੁਲਾਇਆ ਫਿਰ?
ਉਹ ਸਰਪੰਚ ਆ, ਉਹ ਥੋੜਾ ਜਿਹਾ ਗਰਮ ਹੋ ਗਿਆ ਯਾਰ, ਕੋਈ ਗੱਲ ਨਹੀਂ। ਹੁਣ ਮੈਨੂੰ ਤੂੰ ਐਂ ਦੱਸ ਵੀ ਇਹਦਾ ਹੱਲ ਕੀ ਹੋਊ?
ਉਹ ਜੇ ਰਾਇਬਾੜੀ ਨੇ ਗੱਲ, ਜੇ ਤੁਸੀਂ ਆਪਦਾ ਝੱਜੂ ਆਹ ਝੱਜੂ ਚ ਨਿਕਲੋਗੇ ਫੇਰ ਹੀ ਗੱਲ ਬਣੂਗੀ। ਤੁਸੀਂ ਤਾਂ ਆਪਦਾ ਸਿਆਪਾ ਮੂਹਰੇ ਰੱਖ ਰੱਖਿਆ ਹੈਗਾ, ਮੇਰੀ ਤਾਂ ਕੋਈ ਸੁਣਦਾ ਨਹੀਂਗਾ।
ਨਹੀਂ, ਮੈਂ ਤਾਂ ਐਂ ਪੁੱਛਦੀ ਸੀ ਸਰਪੰਚ ਸਾਹਿਬ, ਤੁਹਾਨੂੰ ਤਾਂ ਨੀ ਟੱਕਰੀ ਰਾਹ 'ਚ ਜੇ ਤੁਹਾਡੇ ਘਰੇ ਆਈ ਹੋਵੇ?
ਨਾ ਭਾਈ, ਮੇਰੇ ਕੋਲ ਟੱਕਰੀ, ਮੇਰੇ ਕੋਲ ਤਾਂ ਕੋਈ ਗੱਲ ਆਈ ਸੀ ਮੈਂ ਤਾਂ ਆਇਆਗਾ।
ਤੁਹਾਨੂੰ ਕੀ ਨਹੀਂ ਦੱਸਤਾ? ਤੁਹਾਡੇ ਕੋਲ ਤਾਂ ਨਹੀਂ ਆਈ ਸਰਪੰਚ ਸਾਹਿਬ?
ਉਹ ਹਾਂ ਸੱਚ, ਉਹ ਆ ਕੇ ਤਾਂ ਗਈ ਸੀ ਪੰਮੀ, ਉਹ ਕਹਿੰਦੀ ਵੀ ਘਰੇ ਹੋ ਗਿਆ ਮੇਰਾ ਕਲੇਸ਼ ਤੇ ਕੇਰਾ ਮੈਨੂੰ ਤਲਾਹ ਕਰ ਗਈ ਸੀ।
ਨਾ ਤਲਾਹ ਤਾਂ ਕਰ ਗਈ ਸੀ, ਐਂ ਤਾਂ ਦੱਸ ਗਈ ਵੀ ਮੈਂ ਕਿੱਧਰ ਜਾਨੀ ਹੈਗੀ।
ਐ ਤਾਂ ਭਾਈ ਮੈਨੂੰ ਵੀ ਨੀ ਦੱਸ ਕੇ ਗਈ। ਤੇ ਤੂੰ ਵੀ ਜੱਗਾ ਬੈਠਣ ਨਾ ਜੀ ਇੱਥੇ, ਮਾੜੀ ਮੋਟੀ ਗੌਰ ਕਰ ਲਾ, ਫਿਰ ਵੀ ਤੁਹਾਡਾ ਘਰ ਦਾ ਮਸਲਾ ਹੈਗਾ। ਤੇ ਮੈਂ ਹੁਣ ਚੱਲਿਆ ਚੰਗਾ।
ਸਰਪੰਚ ਸਾਹਿਬ, ਜੇ ਇਹ ਗੌਰ ਕਰਨ ਵਾਲੇ ਹੁੰਦੇ ਤੇ ਫਿਰ ਅਸੀਂ ਤੁਹਾਨੂੰ ਕਾਹਨੂੰ ਪੁੱਛਦੇ?
ਚਲੋ ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ ਆ, ਮਾੜਾ ਮੋਟਾ ਤਾਂ ਕਰੇ ਤੇ ਬਾਕੀ ਆਪਾਂ ਕਰਦੇ ਹਾਂ ਗੱਲਬਾਤ ਫਿਰ। ਚੰਗਾ ਬਈ ਜੱਗਾ।
ਉਹ ਸਰਪੰਚ ਆ, ਮੈਂ ਤਾਂ ਯਾਰ ਪੂਰੀ ਗੌਰ ਕਰੀ ਜਾਂਦਾ, ਐਵੇਂ ਹੀ ਬਸ ਮਾੜੇ ਜਿਹੇ ਕਰਕੇ ਗੁੱਸੇ ਹੋ ਕੇ ਪਤਾ ਨਹੀਂ ਕਿੱਧਰ ਗਈ।
ਉਹ ਕਿੱਥੇ ਜੱਗਿਆ ਬੈਠਾ ਤੂੰ ਘਰੇ ਆ, ਜੇ ਗੌਰ ਕਰਦਾ ਹੁੰਦਾ ਹੁਣ ਤਾਂ ਇੱਥੇ ਬੈਠਾ ਹੁੰਦਾ।
ਕਿਹੜੀਆਂ ਗੌਰਾਂ ਵਾਲਾ ਹੈ ਬਈ? ਗੌਰਾਂ ਵਾਲਾ ਹੁੰਦਾ ਨਾ ਕਿਸੇ ਰਿਸ਼ਤੇਦਾਰ ਨੂੰ ਫੋਨ ਹੈ। ਸੁੱਖਾ ਬਾਈ ਨੂੰ ਵੀ ਉਰੇ ਪਤਾ ਲੱਗਿਆ।
ਮਾੜਾ ਮੋਟਾ ਪੜਤਾਲ ਕਰ, ਫਿਰ ਆਪਾਂ ਕੋਈ ਕਰਦੇ ਹਾਂ ਗੱਲ, ਰਾਹ ਪਾਉਣਾ ਕੋਈ ਸਮਝੌਤਾ ਕਰਦਾ ਫਿਰ ਗੱਲ ਦਾ ਆਪਾਂ। ਚੰਗਾ, ਕੋਈ ਗੱਲ ਭਾਈ, ਚੰਗਾ।
ਚਲੋ ਠੀਕ ਹੈ ਸਰਪੰਚ ਸਾਹਿਬ।
ਠੀਕ ਆ ਸਰਪੰਚ ਆ। ਰਾਣੀ, ਹੁਣ ਕੀ ਬਣੂ?
ਬਣਨਾ ਕੀ ਹੈ ਜੀਜੂ, ਉਦੋਂ ਤਾਂ ਤੁਸੀਂ ਕੋਈ ਢੰਗ ਸਿਰ ਦਾ ਕੰਮ ਨਹੀਂ ਕਰਦੇ ਹੈਂ। ਤੇ ਉਹ ਜੇ ਜਾਂਦੀ ਵੀ ਸੀ ਰੁੱਸ ਕੇ, ਬੰਦਾ ਮੋੜ ਲਿਆਉਂਦਾ ਹੈ, ਚਾਰ ਬੰਦੇ ਇਕੱਠੇ ਕਰਕੇ ਵੀ ਗੱਲ ਹੋ ਜਾਂਦੀ ਹੈ। ਕਿਉਂ ਪਿੰਡ 'ਚ ਜਲੂਸ ਕੱਢੇ? ਲੋਕ ਕੀ ਕਹਿਣਗੇ? ਕੋਈ ਕਹੂਗਾ ਵੀ ਕਿਸੇ ਨਾਲ ਉੱਠ ਗਈ, ਕੋਈ ਕਹੂ ਵੀ ਖਾ ਪੀ ਕੇ ਮਰ ਗਈ, ਲੋਕ ਤਾਂ 100 ਗੱਲਾਂ ਜੋੜਨਗੇ। ਨਾਲੇ ਅੱਜ ਜਵਾਕਾਂ ਦੀ ਜ਼ਿੰਦਗੀ ਖਰਾਬ ਹੁੰਦੀ ਹੈ। ਪਹਿਲੇ ਕੋਈ ਚੱਜ ਦਾ ਕੰਮ ਕਰ ਲਿਆ ਕਰੋ। ਚੱਲ ਪੁੱਤ, ਤੂੰ ਐਂ ਕਰ, ਤੂੰ ਖੇਡ ਪੁੱਤ, ਤੂੰ ਕਿਉਂ ਟੈਨਸ਼ਨ ਲਈ ਹੈ? ਇਹ ਸਾਡੀਆਂ ਟੈਨਸ਼ਨਾਂ ਨੇ। ਜੀਜੂ, ਹੁਣ ਇੱਥੇ ਬੈਠੇ ਨਾ ਰਹੋ, ਮਾੜਾ ਮੋਟਾ ਪੁੱਛ ਪੜਤਾਲ ਕਰ ਲਓ, ਨਾਲੇ ਮੈਂ ਆਪਦਾ ਕੋਈ ਮਾੜਾ ਮੋਟਾ ਕੰਮ ਕਰ ਲਾਂ।
ਚੱਲ ਮੈਂ ਕਰਦਾ ਪਤਾ, ਕਰਦਾ ਪਤਾ ਮੈਂ, ਟੈਨਸ਼ਨ ਨਾ
ਠੀਕ ਹੈ।
ਹੈ ਮੈਂ ਦੱਸ ਸਰਪੰਚ ਤੇਰੇ ਸਾਲਕੇ ਸਰਪੰਚ ਨੂੰ ਗਾਲਾਂ ਕੱਢੂ ਤੇ ਸਰਪੰਚ ਓਏ, ਮੇਰੀ ਤੀਵੀਂ ਤੂੰ ਟੱਕਰੀ ਆ ਓਏ। ਹੈਂ ਓ ਸਰਪੰਚਾ, ਓ ਸਰਪੰਚ ਓਏ, ਓ ਮੇਰੀ ਤੀਵੀਂ ਤੂੰ ਟੱਕਰੀ ਆ ਓਏ। ਘਰ ਪੜਦਾ ਵੜਦਾ ਘਰ, ਮੈਂ ਤੈਨੂੰ ਘਰ ਪੜਦਾ ਓਏ। ਓ ਸਰਪੰਚਾ, ਘਰ ਪੱਟਦਾ, ਘਰ ਪੱਟਦਾ, ਘਰ ਪੱਟਦਾ, ਓਏ ਘਰ ਪੱਟਦਾ। ਹੈਂ, ਦੇਖਦਾ ਮੈਂ ਵੱਡੇ ਸਰਪੰਚ ਨੂੰ। ਇਹ ਸਰਪੰਚ ਆ, ਤੂੰ ਗੱਲਾਂ ਮਾਰਦਾ ਓ ਮੇਰੇ ਨਾਲ ਗੱਲਾਂ ਮਾਰ। ਓ ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ। ਚੱਲ ਦੇਖਦਾ ਮੈਂ ਅੱਜ ਵੱਡੀ ਰਾਣਾ ਤੇ ਕੱਢਦਾ ਵੱਟ ਰਾਣਾ।
ਬੇਟਾ, ਕੀ ਹੋ ਗਿਆ ਤੇਰੇ ਮੂੰਹ ਨੂੰ? ਕੀ ਹੋ ਗਿਆ? ਕਾਹਤੋਂ ਰੋਣਾ? ਉਹ ਦੇਖ ਲੈ ਪੁੱਤ, ਉਹ ਦੇਖ ਲੈ ਤੇਰੇ ਡੈਡੀ ਦੀ ਕਰਤੂਤ। ਉਰਾਂ ਹੋ ਜਾ, ਕਿਵੇਂ ਆਉਂਦਾ ਬੁੱਕਦਾ ਤੂੰ।
ਗੱਲਾਂ ਮਾਰਦੀਆਂ ਵੱਡੀਆਂ ਸਰਪੰਚ ਨੀ ਪੰਮੀਏ।
ਪੰਮੀ ਕਿੱਥੇ ਇੱਥੇ?
ਇਹ ਪੰਮੀਏ।
ਚੱਕ ਕੇ ਪਾਉਣਾ ਕਿਹੜਾ ਪਾਉ ਇਹਨੂੰ ਚੱਕ ਕੇ?
ਹਾਂ ਪੰਮੀਏ।
ਪੰਮੀ ਕੀ ਕਰੇ?
ਲੈ ਪੰਮੀਏ।
ਆਹ ਕਰਤੂਤਾਂ ਕਰਕੇ ਤਾਂ ਉਹ ਬਾਗੀ। ਅੱਜ ਜਵਾਕਾਂ ਬਣੀ ਦੇਖ ਲੈ, ਆ ਗਿਆ ਡੱਕ ਕੇ ਜੀਜਾ ਤੂੰ।
ਰਾਣਾ, ਤੂੰ ਮੇਰੀ ਗੱਲ ਸਮਝ। ਪੰਮੀ,
ਸ਼ਰਮ ਤਾਂ ਆਉਂਦੀ ਨਹੀਂ ਲੜਕਰੇ ਮਾਰਦੇ ਨੂੰ, ਕਿਵੇਂ ਚਾਂਬਲਿਆਗਾ।
ਮੈਂ ਤੈਨੂੰ ਦੱਸਾਂਗਾ, ਪੰਮੀ ਮੈਨੂੰ ਛੱਡ ਕੇ ਮੈਂ
ਛੱਡ ਕੇ ਬਾਗੀ, ਤੇਰੀ ਕਰਤੂਤ ਕਰਕੇ ਬਾਗੀ। ਉਦੋਂ ਨਾ ਕੁੱਟਦਾ, ਮੂੰਹ ਨਾਲ ਸਮਝਾ ਲੈ, ਕੁੱਟਣਾ ਜ਼ਰੂਰੀ ਹੈ।
ਤੈਨੂੰ ਦੱਸ। ਓਏ ਤੂੰ ਕਿਉਂ ਰੋਈ ਨਾ? ਉਹ ਗੱਲ ਸੁਣ ਪੁੱਤ ਰਿਆ।
ਬਸ ਰਹਿਣ ਦੇ, ਕਿਵੇਂ ਡਿੱਗਦਾ ਫਿਰਦਾ ਹੈਗਾ।
ਉਹ ਪੁੱਤ
ਪੁੱਤ ਚੁੱਪ।
ਤੇਰੀ ਮੰਮੀ ਜਾਈ। ਓਏ ਰਾਣਾ,
ਕਿਵੇਂ ਮੁਸਕ ਮਾਰਦੀ ਹੈ, ਦਾਰੂ ਪੀ ਕੇ ਡੱਕ ਕੇ ਲੱਗਦਾ।
ਉਹ ਗੱਲ ਤਾਂ ਸੁਣ ਲੈ।
ਅਸੀਂ ਕੀ ਕਰ ਲਈਏ?
Ekam, Ekam
ਕਿੱਧਰ ਬਾਗੀ?
ਕਿੱਥੇ ਆ ਉਹ ਗੱਲ?
Ekam ਪੁੱਤ, ਉਰੇ ਆ ਬੇਟਾ, ਉਰੇ ਪੁੱਤ,
ਹੈਂ
ਮੰਮੀ।
ਆ ਦੇਖ ਲੈ,
Ekam,
ਡੈਡੀ, ਆ ਕੀ ਹਾਲ ਕਰਿਆ ਪਿਆ ਉਹਦਾ?
ਉਹ ਗੱਲ ਸੁਣ ਪੁੱਤ,
ਇੱਥੇ ਮੈਨੂੰ ਡੈਡੀ ਗੱਲਾਂ ਨਾ ਸੁਣਾ।
ਉਰੇ ਖੜ ਜਾ ਪੁੱਤ, ਇੱਧਰ ਆ ਜਾ, ਉਰੇ ਆ ਜਾ।
ਮੇਰੀ ਗੱਲ ਸੁਣ ਪੁੱਤ, ਤੇਰੀ ਮਾਂ ਕਿੱਥੇ ਆ?
ਡੈਡੀ, ਤੂੰ ਮੇਰੀ ਮਾਂ ਤੋਂ ਕੀ ਲੈਣਾ ਹੈਗਾ?
ਹਾਂ ਗੱਲ ਸੁਣ, ਇਹ ਕਿਵੇਂ ਉਹ ਤੇ
ਮੈਨੂੰ ਤੇਰੇ ਤੋਂ ਇਹੋ ਜਿਹਾ ਹੋਣੀ ਸੀ ਉਮੀਦ।
ਓਏ
ਸਹੀ ਗੱਲ ਹੈ ਪੁੱਤ, ਹੋਰ ਉਮੀਦ ਆਪਾਂ ਕਰ ਵੀ ਕੀ ਸਕਦੇ ਆ ਇਹ ਤੋਂ?
ਮੇਰੀ ਗੱਲ ਸੁਣ Ekam, ਚੁੱਪ ਕਰ ਗਿਆ, ਚੁੱਪ ਕਰ ਗਿਆ।
ਕਰਨਾ ਹੀ ਹੈ ਤੇ ਤੇਰੀਆਂ ਕਰਤੂਤਾਂ ਦੇਖ ਕੇ ਤਾਂ ਸਾਰਾ ਪਿੰਡ ਚੁੱਪ ਕਰਕੇ, ਜਵਾਕ ਕਿਵੇਂ ਚੁੱਪ ਕਰਨਾ?
ਇਹ ਕਵਾ ਆਪਦੀ ਮਾਂ ਨੂੰ ਯਾਦ ਕਰਕੇ ਰੋਈ ਆ,
ਕਿਵੇਂ ਸ਼ਰਮ ਲਾਹੀ ਹੈ, ਜਿਹੜੇ ਦੋ ਖੁੱਡਾ ਉਹ ਐਂ ਵੇਚ ਕੇ ਖਾ ਜਾਣੇ ਤੇ ਦਾਰੂ ਪੀ ਕੇ ਨਸ਼ੇ ਕਰਕੇ।
ਰੋਈ ਜਾਂਦਾ ਸੀ।
ਉਦੋਂ ਤਾਂ ਡੈਡੀ ਤੂੰ ਮੈਨੂੰ ਸਮਝਾਉਂਦਾ ਸੀ, ਅੱਜ ਮੈਂ ਤੈਨੂੰ ਸਮਝਾਉਂਗੀ ਕਿਵੇਂ ਕਰੀਦਾ ਹੁੰਦਾ ਹੈਗਾ।
ਉਹ ਗੱਲ ਸੁਣ Ekam,
ਉਹ ਤੂੰ ਮੇਰੀ ਗੱਲ ਸੁਣ, ਇਹੋ ਜਿਹੇ ਬੰਦੇ ਨੂੰ ਸਮਝਾਉਣ ਦਾ ਕੀ ਫਾਇਦਾ ਪੁੱਤ?
Ekam Ekam ਨਾ ਕਰ ਡੈਡੀ।
ਡੱਕ ਕੇ ਤਾਂ ਲੀਡੀ ਜਾਂਦਾ ਹੈਗਾ ਪਸ਼ੂਆਂ ਵਾਂਗੂ।
ਦੇ ਓਏ, ਆ ਕੀ ਹੋਇਆ ਤੇਰਾ?
ਡੈਡੀ, ਤੂੰ ਮੇਰੇ ਨਾਲ ਗੱਲ ਕਰ, ਇਹਦੇ ਨਾਲ ਕਿਉਂ ਕਰਦਾ ਹੈਗਾ? ਤੂੰ ਮੇਰੇ ਨਾਲ ਕਰ।
ਓਏ ਗੱਲ ਸੁਣ, ਦੱਸ ਪੁੱਤ ਕਹਾਂ। ਹਾਂ।
ਕਾਹ ਤੋਂ ਪੀਤੀ ਆ ਪੁੱਤ ਦਾਰੂ?
ਦੱਸ ਹਾਂ।
ਉਹਨਾਂ ਨੇ ਪੁੱਛਿਆ ਆਪਦੇ ਪਾਪਾ ਨੂੰ ਕਿ ਦਾਰੂ ਕਾਹਤੋਂ ਪੀਤੀ ਆ?
ਦਾਰੂ ਕਾ ਪੀਤੀ ਆ, ਮੈਨੂੰ ਐਂ ਦੱਸ।
ਓਏ ਯਾਰ, ਗੱਲ ਸੁਣ ekam ਪੁੱਤ ਯਾਰ।
ਐਨੀ ਕੁ ਗੱਲ ਤੇ ਤੂੰ ਦਾਰੂ ਪੀ ਲਈ ਐ, ਕਿਹੜੀ ਗੱਲ ਹੋਈ?
ਓਏ ਯਾਰ ekam, ਤੂੰ ਗੱਲ ਨਹੀਂ ਸਮਝਦਾ ਪੁੱਤ।
ਡੈਡੀ, ਮੈਨੂੰ ਗੁੱਸਾ ਚੜਿਆ ਪਿਆ, ਮੈਨੂੰ ਕੁਝ ਨਹੀਂ ਚਾਹੀਦਾ।
ਓਏ ਯਾਰ, ਤੇਰੀ ਮਾਂ ਛੱਡ ਕੇ ਵਾਗੀ ਆ, ਪਰ ਪੰਮੀ, ਪੰਮੀ ਓਏ! ਬੁਰਾ
ਆ ਕੱਢਦਾ ਆਪਣਾ ਜਲੂਸ ਇਹ ਕਮੀ ਤਾਂ।
ਪੰਮੀ, ਪੰਮੀ ਬਾਗੀ ਛੱਡ ਰਾਣਾ।
ਬੱਚੇ ਵੀ ਹੱਸੀ ਜਾਂਦੇ ਦੇਖ ਦੇਖ ਤੇਰੀ ਕਰਤੂਤ ਆ।
ਹਾਂ ਪੁਰਾਣਾ, ਤੂੰ ਨਾ ਛੱਡ ਕੇ ਹੋਈ ਮੈਨੂੰ, ਮੈਂ ਤੈਨੂੰ ਦੱਸਾਂ।
ਇਹਨੂੰ ਕੀ ਬੋਲਦਾ ਡੈਡੀ?
ਅਸੀਂ ਕਿ ਤੈਨੂੰ ਫੂਕਣਾ, ਅਸੀਂ ਤਾਂ ਜਵਾਕਾਂ ਦੇ ਮਾਰੇ ਹੈਗੇ।
ਹਾਂ,
ਜਦ ਜਦ ਮੇਰੀ ਭੈਣ ਨੂੰ ਘਰੋਂ ਕੱਢਦਾ, ਕੱਲ ਨੂੰ ਸਾਨੂੰ ਕੱਢ ਦੇਗਾ।
ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲੈ।
ਅਸੀਂ ਕੀ ਕਰਾਉਣਾ ਤੇਥੋਂ? ਅਸੀਂ ਕੀ ਸੁਣਨਾ ਹੈਗਾ? ਅਸੀਂ ਤਾਂ ਮੈਂ ਤਾਂ ਜਵਾਕਾਂ ਦੀ ਮਾਰੀ ਖੜੀ, ਮੈਂ ਕਿਤੇ ਤੁਹਾਡੇ ਲੈਣੇ ਹੈਗੇ।
ਉਹ ਗੁੱਸਾ ਨਹੀਂ ਹੈ।
ਮੈਨੂੰ ਐਂ ਦੱਸ, ਦਾਰੂ ਕੀ ਤੋਂ ਪੀ ਕੇ ਆਏਗਾ?
ਗੁੱਸਾ ਕਰਦੇ ਨਾਲੇ ਹੋਰ।
ਓਏ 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 ਕਮਾ ਆ ਖੜਾ।
ਹੁਣ ਮੈਂ ਕੀ ਖੜਾ ਕਰਾਂ?
ਓਏ ਗੱਲ ਸੁਣ, ਉਹ ਮੇਰੀ ਗੱਲ ਤਾਂ ਸੁਣ ਪੁੱਤ।
ਲੀੜੀ ਤਾਂ ਤੂੰ ਆਪ ਦਿੰਦਾ ਹੈਗਾ, ਮੈਂ ਖੜਾ ਕਰਾਂ ਹੈ ਤੈਨੂੰ?
ਆਹ ਪੁੱਤ, ਕੀ ਮੱਥਾ ਮਾਰਨੇ ਬੇਟੇ, ਚਲੋ।
ਤੇਰੇ ਤੇ ਤਾਂ ਡੈਡੀ ਮੱਥਾ ਵੀ ਨਹੀਂ ਮਾਰ ਸਕਦਾ।
ਬੱਚਿਆਂ ਤੇ ਕੀ ਅਸਰ ਪਊਗਾ ਜੀ, ਤੇਰੇ ਤੇ ਜਮਾ ਅਕਲ ਨਹੀਂ।
ਲੈ ਹੁਣ ਤਾਂ ਉਹਨਾਂ ਦੇ ਨਿਕਲ ਗਏ ਹੋਣਗੇ ਬੱਟ, ਮੈਨੂੰ ਪਤਾ ਕੰਮਕਾਰ ਚ ਉਹਦੇ ਭੂਤਨੀਆਂ ਭੁੱਲ ਗਈਆਂ ਹੋਣਗੀਆਂ। ਲੈ ਉਹ ਆਉਂਦਾ ਸਰਪੰਚ। ਆ ਗਏ ਜੀ, ਬਹਿ ਜਾਓ ਜੀ ਤੁਸੀਂ।
ਤੂੰ ਪੰਮੀ ਇੱਧਰ ਪਸ਼ੂਆਂ ਵਾਲੇ ਕਿੱਧਰ ਬੈਠੀ ਆ? ਬੈਠ ਬੈਠ, ਕੋਈ ਗੱਲ ਨਹੀਂ, ਬਹਿ ਜਾ ਬਹਿ ਜਾ।
ਕੁਛ ਨਹੀਂ ਜੀ, ਅੰਦਰ ਨਾ ਉਹੀ ਬਸ
ਤੈਨੂੰ ਤਾਂ ਮੈਂ ਏਸੀ ਵਾਲੇ ਕਮਰੇ 'ਚ ਬਿਠਾ ਕੇ ਗਿਆ ਸੀ, ਤੂੰ ਇੱਧਰ ਕਿਵੇਂ?
ਉਹੀ ਨਾ ਘਬਰਾਹਟ ਜੀ ਹੁੰਦੀ ਸੀ, ਮੈਂ ਸੋਚਿਆ ਚੱਲ ਬਾਹਰ ਬਹਿ ਜਾਂਦੀ ਹੈਗੀ ਹਵਾ ਚ ਖੁੱਲੀ ਚ। ਤੇ ਤੁਸੀਂ ਆਪਣੇ ਘਰੇ ਗਏ ਸੀ, ਕੀ ਬਣਿਆ?
ਅੱਛਾ, ਕੰਮ ਤਾਂ ਪੰਮੀ ਬਹੁਤ ਵਿਗੜਿਆ ਪਿਆ ਸਰ।
ਕਿਵੇਂ ਜੀ, ਕੀ ਗੱਲ ਹੋ ਗਈ?
ਉਹ ਤਾਂ ਤੇਰੇ ਤੇ ਬਹੁਤ ਜ਼ਿਆਦਾ ਤੂੰ ਤਾਂ ਹੀ ਲਾਈ ਜਾਂਦੇ ਆ ਕਿ ਉਹ ਤਾਂ ਗਲਤ ਚੱਲਦੀ ਆ ਗਈ, ਫਲਾਨਾ ਕਰਦੀ ਆ, ਢੌਂਕਾ ਕਰਦੀ ਆ।
ਮੇਰੇ ਤੇ ਤੂੰ ਤਾਂ ਗਲਤ।
ਹੋਰ ਤੇ ਕੱਲ ਮੇਰਾ ਸਾਲਾ ਜੱਗਾ ਪੀ ਕੇ ਦਾਰੂ ਲਲਕਾਰੇ ਮਾਰਦਾ ਮਾਰਾ, ਸਰਪੰਚ ਆਇਆ ਆਇਆ ਫਲਾਨਾ ਢੌਂਕਾ, ਬਹੁਤ ਕੁਝ ਗੰਦ ਬਕਦਾ ਸੀਗਾ।
ਤੁਹਾਨੂੰ ਗਾਲਾਂ ਕੱਢਦਾ ਸੀ?
ਹੋਰ ਤੇ ਗੱਲ ਤਾਂ ਬਹੁਤ ਵਿਗੜ ਗਈ ਪੰਮੀ।
ਅੱਛਾ ਜੀ, ਉਹ ਇੰਨਾ ਮਾੜਾ ਨਿਕਲੂ ਮੈਂ ਤਾਂ ਸੋਚਿਆ ਵੀ ਨਹੀਂ ਸੀ।
ਉਹ ਤਾਂ ਪੰਮੀ ਮਈ ਨਰਮ ਸੀ ਜਿਹੜੀ ਨੇ ਚੰਗੀਆਂ ਮੰਦੀਆਂ ਗੱਲਾਂ ਸੁਣ ਗਿਆ। ਜੇ ਮੇਰੀ ਥਾਂ ਤੇ ਹੋਰ ਹੁੰਦਾ ਨਾ, ਅੱਜ ਹੁੰਦਾ ਕੀ ਕੁਛ ਦੀ ਕੁਛ ਕਰ ਦਿੰਦਾ।
ਇਹੋ ਜਿਹਾ ਤੁਹਾਨੂੰ ਕੀ ਕਹਿਤਾ ਉਹਨਾਂ ਨੇ?
ਬਸ ਬਸ, ਉਹ ਤਾਂ ਤੇਥੇ ਮੈਂ ਸੁਣਾਈਆਂ ਨਹੀਂ ਜਾਂਦੀਆਂ ਜਿਹੜੇ ਉੱਥੇ ਮੈਂ ਸੁਣ ਕੇ ਆਇਆਗਾ। ਨਾਲੇ ਜਿਹੜਾ ਰਾਹ 'ਚ ਦਾਰੂ ਪੀ ਕੇ ਗਾਲਾਂ ਕੱਢ ਕੇ ਜਾਂਦਾ ਮੈਨੂੰ ਉਹ, ਮੈਂ ਕਿਹਦਾ ਚੰਗਾ ਮਾੜਾ ਕਰਤਾ? ਨਾਲੇ ਤੇਰੇ ਤੇਰੇ ਮੂੰਹ ਨੂੰ ਚੱਪਾ ਮੈਂ ਤਾਂ।
ਚਲੋ ਚਲੋ ਸ਼ਰਾਬ ਪੀਂਦਾ ਪੀ ਜਾਵੇ, ਤੁਹਾਨੂੰ ਗਾਲਾਂ ਕੱਢਣ ਦਾ ਕੋਈ ਮਤਲਬ ਹੀ ਨਹੀਂ ਨਾ। ਸਰਪੰਚ ਨੂੰ ਕੋਈ ਬੋਲਦਾ ਹੁੰਦਾ? ਉਹਨੂੰ ਕੌਣ ਸਮਝਾਵੇ? ਜੇ ਉਹ ਚੱਜ ਦਾ ਹੁੰਦਾ ਮੈਨੂੰ ਕੀ ਲੋੜ ਸੀ ਘਰ ਛੱਡਣ ਦੀ?
ਉਹੀ ਤਾਂ ਗੱਲ ਕਰਦੇ ਆ ਪੰਮੀ, ਤੇਰੇ ਪਿੱਛੇ ਮੈਂ ਬੁਰੇ ਦੇ ਬਾਹਰ ਵੱਜੀ ਜਾਂਦਾ ਪੰਮੀ।
ਸਰਪੰਚ ਜੀ ਹੁਣ ਤਾਂ ਤੁਹਾਡੇ ਸਿਰ ਤੇ ਆ, ਤੁਸੀਂ ਨਿਬੇੜੋ ਜਿਵੇਂ ਮਰਜ਼ੀ ਕਰੋ। ਆ ਮੈਂ ਤਾਂ ਇੱਥੇ ਬੈਠੀ ਹੁਣ ਤੁਹਾਡੇ ਘਰੇ, ਮੈਂ ਉੱਥੇ ਤਾਂ ਹੁਣ ਜਾਣੀ ਨਹੀਂ।
ਗੱਲ ਤਾਂ ਤੇਰੀ ਵੀ ਸਹੀ ਆ ਪੰਮੀਏ, ਤੂੰ ਕਿੱਧਰ ਦਾਦਾ ਹੁਣ ਫਿਰ ਫਿਰੇਂਗੀ? ਚੱਲ ਦੋ ਰੋਟੀ ਜਿੱਥੇ ਮੈਂ ਖਾਣਾ ਤੂੰ ਖਾ ਲਿਆ ਕਰੀ ਭਾਈ ਦੋ ਰੋਟੀਆਂ ਹੋਰ।
ਜਾਂ ਕੋਈ ਨਹੀਂ, ਚਲੋ ਠੀਕ ਹੈ ਜੀ, ਤੁਸੀਂ ਬੈਠੋ ਤੇ ਮੈਂ ਅੰਦਰ ਕੰਮ ਕੁਮ ਕਰ।
ਚਲੋ ਕੋਈ ਗੱਲ ਨਹੀਂ, ਹੁਣ ਇਹ ਗਰੀਬੀ ਦਾ ਕੀ ਕਰੀਏ? ਚਲੋ ਕੋਈ ਨਾ ਕੋਈ ਕਰਦੇ ਆ ਹੱਲ।
ਹਾਂ ਮੰਮੀ, ਉਹ ਪਾਣੀ ਦੇ ਦੇ,
ਨੀ ਬੂ ਮੈਂ ਮਰ ਜਾ, ਪੰਮੀ ਤਾਂ ਸੱਚੀ ਬੋਲਦੀ ਸੀ। ਹਾਏ ਨੀ, ਹੁਣ ਆਹ ਪੇ ਡੱਕਿਆ ਸ਼ਰਾਬੀ।
ਪਾਣੀ ਦੇ। ਆ ਗਈ ਪੰਮੀ।
ਨਾ ਤੈਨੂੰ ਮੈਂ ਪੰਮੀ ਦੀ ਨਹੀਂ ਐ, ਮੈਂ ਤੇਰੀ ਤਾਈ ਆ ਭਾਨੋ। ਆ ਕੰਨੂ ਹੱਥ ਮਾਰ, ਮਾੜਾ ਮੋਟਾ ਦੇਖ, ਦਿਨ ਹਜੇ ਤਾਂ ਰਾਤ ਨਹੀਂ ਹੈਗੀ ਨਾਲੇ।
ਉਹ ਗੱਲ ਭਾਨੋ, ਤੇਰੇ ਤੇ ਪੰਮੀ ਕਿਉਂ ਨਹੀਂ ਹੈ?
ਆਹੋ। ਕੀ ਪਤਾ ਕਾਹਤੋਂ ਤੂੰ ਸ਼ਰਾਬਾਂ ਤਾਂ ਬਹੁਤ ਕੁਝ ਦੀਨਾ ਹੁੰਦਾ ਹੈਗਾ।
ਮੈਂ ਤੈਨੂੰ ਦੱਸਾਂਗਾ।
ਹਾਂ।
ਉਹ ਪਾਣੀ ਲੈ ਕੇ ਦੇ ਬਸ।
ਮੈਂ ਪੰਮੀ ਪੰਮੀ ਨਹੀਂ ਹੈਗੀ।
ਮੈਨੂੰ ਪੰਮੀ ਨਹੀਂ ਹੈ।
ਮੈਂ ਕਹਿੰਦੀ ਚੱਲ ਕਾਹਨੂੰ ਮੇਰੇ ਜਵਾਕਾਂ ਮਰ ਗਿਆ, ਨਹੀਂ ਤਾਂ ਮੈਂ ਤੇਰੇ ਥਾਪੜੇ ਦੋ ਲਾਉਂਦੀ ਹੁਣ।
ਦੇਖ ਭਾਨੋ, ਕੁੱਟ ਲਾ, ਮਾਰ ਲਾ,
ਤਾਂ ਹੀ ਤਾਂ ਘਰ ਖਰਾਬ ਕਰ ਲਿਆ ਸ਼ਰਾਬੀ ਨੇ।
ਮੇਰੀ ਪੰਮੀ ਕਿੱਥੇ?
ਹੁਣ ਨਹੀਂ ਆਉਂਦੀ ਤੇਰੀ ਪੰਮੀ ਪੁੰਮੀ।
ਭਾਨੋ,
ਜਾਨੀ ਆ ਮੈਂ ਤਾਂ।
ਵਾਹ, ਤੇਰੇ ਘਰ ਪੱਟ ਲੈ।
ਦੇਖਣ ਜਾ ਕੇ ਆਉਣਾ ਹੈਗਾ ਕੋਈ ਘਰ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਆ ਤਾਈ?
ਹਾਂ ਠੀਕ ਆ ਪੁੱਤ, ਤੂੰ ਦੱਸ ਰਾਣੀ ਠੀਕ ਆ?
ਠੀਕ ਆ ਤਾਈ, ਤੈਨੂੰ ਪਤਾ ਹੀ ਆ ਜਦੋਂ ਦੀ ਭੈਣ ਗਈ ਹੈਗੀ ਤੇ ਜਵਾਕਾਂ ਬਣੀ ਦੇਖ ਕੇ ਵੀ ਢਿੱਡ ਮੱਚਦਾ ਤੇ ਆ ਜੀਜਾ ਵੀ ਰੱਜ ਕੇ ਉੱਥੇ ਬੈਠ ਗਿਆ।
ਮੈਂ ਉਹਦੀ ਗੱਲ ਤਾਂ ਸੁਣ ਲਾ ਮੈਥੋਂ। ਮੈਂ ਆਈ ਉਧਰ, ਮੈਂ ਕਿਹਾ ਛਟਕਾਂ ਲਿਆਉਣੀ ਆ ਮੈਂ ਥੱਬਾ ਚੱਕ ਕੇ।
ਅੱਛਾ।
ਭੈਣੇ ਉੱਥੇ ਡੱਕਿਆ ਪਿਆ ਧੀਏ, ਜੋ ਡੱਕਿਆ ਪਾਇਆ ਮੈਂ ਆਖਿਆ ਪੰਮੀ ਨੂੰ ਕੀ ਦੋਸ਼ ਹੈ, ਹੈਂ?
ਹੋਰ।
ਉਹ ਵੀ ਸੱਚੀ ਗਈ ਆ ਪੁੱਤ। ਤੇ ਹਾਂ,
ਹੋਰ ਉਹਦਾ ਕਿਹੜਾ ਜੀ ਕਰਦਾ ਸੀ ਆਪਦਾ ਘਰ ਖਰਾਬ ਕਰਨ ਨੂੰ।
ਉਹੀ ਤਾਂ ਗੱਲ ਆ ਪੁੱਤ। ਹੁਣ ਮੈਂ ਪੁੱਤ ਨੂੰ ਐਂ ਕਹਿੰਦੀ ਸੀ, ਜਿਵੇਂ ਸਿਆਣੇ ਨੀ ਕਹਿੰਦੇ ਹੁੰਦੇ, ਕਹਿੰਦੇ ਮਰੇ ਮਾਂ ਜੀਵੇ ਮਾਸੀ।
ਹੋਰ।
ਪੁੱਤ ਹੁਣ ਦੇਖ, ਹਾਂ ਤੈਨੂੰ ਤਾਂ ਪੁੱਤ ਦੇਖ ਪਾਲਣੇ ਪੈਣਗੇ ਇਹ।
ਹੋਰ ਮਾਸੀ ਤਾਂ ਹੁਣ ਕੀ ਕਰੇ। ਮੈਂ ਤਾਂ ਪਾਲੂੰਗੀ ਤਾਈ, ਮੈਂ ਫਰਜ਼ ਜੋ ਨਿਭਾਉਣਾ। ਪਹਿਲਾਂ ਮੈਂ ਮੇਰੇ ਮਾਂ ਪਿਓ ਬਿਨਾਂ ਰੁਲਦੀ ਫਿਰਦੀ ਸੀ, ਹੁਣ ਮੈਂ ਨਹੀਂ ਚਾਹੁੰਦੀ ਮੇਰੀ ਭੈਣ ਦੇ ਬੱਚੇ ਵੀ ਰੁਲਣ।
ਹਾਂ ਪੁੱਤ, ਤੇਰੀ ਸੋਚ ਬਹੁਤ ਵਧੀਆ ਹੈਗੀ। ਹੈਂ।
ਹਾਂ ਵੀ ਮੈਂ ਨਹੀਂ ਚਾਹੁੰਦੀ ਲੋਕ ਇਹਨਾਂ ਨੂੰ ਐਂ ਕਹਿਣ ਵੀ ਤੁਹਾਡੀ ਮਾਂ ਨਹੀਂ ਹੈਗੀ, ਵੱਡੇ ਹੋਇਆਂ ਤੇ ਦਿਲ ਤੇ ਗੱਲ ਲੱਗ ਜੇ।
ਹੁਣ ਰਾਣੀ ਆਏ ਆ ਪੁੱਤ, ਦੇਖ ਇਹ ਹੈਗੀ ਦੁਨੀਆਦਾਰੀ, ਹੁਣ ਧੀ ਤੇ ਤਾਂ ਨਿੱਤ ਬਾਰ ਆਉਂਦਾ ਦੇਖ, ਕੱਲ ਨੂੰ ਕੁੜੀ ਨੇ ਜਵਾਨ ਹੋਣਾ ਪੁੱਤ, ਹੈਂ, ਪੜਨ ਵੀ ਜਾਊਗੀ।
ਸਹੀ ਗੱਲ। ਸੁੱਖ ਨਾਲ ਹੁਣੀ 10 ਸਾਲ ਦੀ ਮੁਟਿਆਰ ਹੁੰਦੀ ਜਾਂਦੀ ਐ।
ਫਿਰ ਉਹੀ ਤਾਂ ਗੱਲ ਕਰਦੇ ਆ ਪੁੱਤ। ਤੇ ਦੇਖ ਤੂੰ ਦੁਨੀਆ ਕੰਨੀ ਹੁਣ ਆਏ ਨਾ ਦੇਖੀ ਪੁੱਤ ਵੀ ਐਂ ਕਹਿਣਗੇ ਰਾਣੀ ਉਰੇ ਬੈਠੀ ਐ। ਤੂੰ ਪੁੱਤ ਆਪਦੀ ਭਾਣਜੀ ਕੰਨੀ ਦੇਖੀ।
ਹਾਂ। ਹੋਰ ਮੈਂ ਕਹਿਣੀ ਆ ਵੀ ਜ਼ਮਾਨਾ ਬਹੁਤ ਖਰਾਬ ਹੈ ਤਾਈ, ਕੁੜੀ ਮੁਟਿਆਰ ਹੁੰਦੀ ਜਾਂਦੀ, ਤੂੰ ਆਪ ਸਿਆਣੀ ਹੈ, ਕੀ ਕਹਿੰਨੀ ਆ ਮੈਂ।
ਬਹੁਤ ਮਾੜਾ ਪੁੱਤ ਟਾਈਮ। ਹਾਂ, ਉਹੀ ਤਾਂ ਗੱਲ ਆ ਪੁੱਤ, ਸ਼ਾਬਾਸ਼ ਤੇਰੇ, ਦੇਖ ਤੂੰ ਇੱਥੇ ਰਹਿ ਪੁੱਤ ਤੇ ਆਪਦਾ ਘਰ ਸੰਭਾਲ ਆਪਦੀ ਭੈਣ ਦਾ।
ਠੀਕ ਹੈ ਤਾਈ।
ਹਾਂ ਤੇ ਚੰਗਾ ਪੁੱਤ, ਫਿਰ ਮੈਂ ਜਾਨੀ ਆ। ਹੈਂ,
ਚੰਗਾ।
ਸਿਆਣੀ ਬਣ ਕੇ ਰਹੀ ਮੇਰੀ ਧੀ, ਚੰਗਾ।
ਨਾ ਕੋਈ ਨਾ ਤਾਈ। ਮੈਂ ਦੇਖੀ ਤਾਈ ਵੀ ਕਿੰਨਾ ਫਿਕਰ ਕਰਦੀ, ਗੱਲ ਤਾਂ ਸੱਚੀ ਹੈ। ਜੇ ਜਵਾਕਾਂ ਖਾਤਰ ਮੈਂ ਕੁਰਬਾਨੀ ਦੇ ਵੀ ਦੇਊਂਗੀ ਤਾਂ ਕਿੱਡੀ ਗੱਲ ਹੈਗੀ, ਮੈਂ ਕਿਹੜਾ ਘਸ ਜੂੰਗੀ। ਨਾਲੇ ਜੇ ਮੈਂ ਵਿਆਹੀ ਵੀ ਗਈ, ਗਾਹਾਂ ਵਾਲਾ ਕਿਹੜਾ ਮੈਨੂੰ ਲੋਰੀਆਂ ਦੇਊਗਾ। ਇਦੋਂ ਚੰਗਾ ਵੀ ਮੈਂ ਬਿਨਾਂ ਵਿਆਹ ਕਰਾਈ ਮੈਂ ਬੱਚਿਆਂ ਨੂੰ ਪਾਲ ਕੇ ਇਹਨਾਂ ਨੂੰ ਮਾਂ ਦਾ ਤੇ ਮਾਸੀ ਦਾ ਦੋਨਾਂ ਦਾ ਪਿਆਰ ਦੇਵਾਂ।